ਕੈਲਾ ਖੁਸ਼ੀ 'ਚ ਫੋਨ ਰੱਖਦਾ ਹੋਇਆ ਰਾਣੋ ਨੂੰ ਆਖਦਾ ਏ, ਜਗਜੀਤ ਦਾ ਵੀ ਲੱਗਦਾ ਪੰਜਾਬ ਨਾਲ ਹੀ ਪਿਆਰ ਹੋ ਗਿਆ। ਹੋਵੇ ਵੀ ਕਿਉਂ ਨਾ, ਆਖਿਰ ਜਾਇਆ ਤਾਂ ਇਸੇ ਧਰਤ ਦਾ ਏ। ਭਾਵੇਂ ਅੰਨ ਪਾਣੀ ਖਿੱਚ ਕੇ ਬਾਹਰ ਵੱਲ ਲੈ ਗਿਆ, ਪਰ ਆਪਣੇ ਵਤਨ ਦੀ ਮਿੱਟੀ ਬਾਝੋਂ ਰਹਿ ਹੁੰਦਾ? ਉਹ ਤਾਂ ਹਰ ਵੇਲੇ ਪਰਦੇਸੀਆਂ ਦੇ ਮਨਾਂ 'ਚ ਹੀ ਵਿਚਰਦੀ ਰਹਿੰਦੀ ਏ ਤੇ ਬਾਹਰ ਬੈਠੇ ਇੱਧਰ ਆਉਣ ਲਈ ਤਰਸਦੇ ਰਹਿੰਦੇ ਨੇ। ਭਾਵੇਂ ਉਹ ਕਦੇ ਵੀ ਹੁਣ ਆ ਜਾ ਸਕਦੇ ਨੇ, ਪਰ ਕੰਮ ਕਾਰਾਂ ਕਰਕੇ ਬਹੁਤ ਔਖਾ ਹੀ ਗੇੜਾ ਲੱਗਦਾ ਏ ਉਹਨਾਂ ਦਾ। ਜਦੋਂ ਕਿਤੇ ਇੱਧਰ ਆ ਜਾਣ ਤਾਂ ਆਪਦਾ ਮੁਲਕ ਛੱਡਣ ਵੇਲੇ ਕੀ ਬੀਤਦੀ ਉਹਨਾਂ ਦੇ ਮਨਾਂ 'ਚ, ਉਹ ਹੀ ਬਿਆਨ ਕਰ ਸਕਦੇ ਨੇ। ਧੰਨ ਨੇ ਉਹ ਪਰਦੇਸੀ ਜੋ ਪਰਦੇਸਾਂ 'ਚ ਬੈਠੇ ਆਪਣੇ ਵਤਨਾਂ ਤੋਂ ਦੂਰ ਵੀ ਆਪਣੇ ਵਤਨਾਂ ਲਈ ਦੁਆਵਾਂ ਮੰਗਦੇ ਰਹਿੰਦੇ ਨੇ। ਇਹ ਗੱਲਾਂ ਕਰਦੇ ਕਰਦੇ ਰਾਣੋ ਦੀਆਂ ਤੇ ਕੈਲੇ ਦੀਆਂ ਵੀ ਅੱਖਾਂ ਥੋੜ੍ਹੀਆਂ ਨਮ ਹੋ ਜਾਂਦੀਆਂ ਨੇ। ਰਾਣੋ ਸਾਰੀ ਗੱਲ ਸੁਣਦੀ ਬੋਲਦੀ ਹੈ, ਜੀ ਘਰ ਦੀਆਂ ਮਜਬੂਰੀਆਂ ਹੀ ਬੰਦੇ ਨੂੰ ਖਿੱਚ ਕੇ ਲੈ ਜਾਂਦੀਆਂ ਨੇ, ਨਹੀਂ ਤੇ ਕਿਸ ਦਾ ਦਿਲ ਕਰਦਾ ਆਪਣੇ ਵਤਨਾਂ ਤੋਂ ਦੂਰ ਜਾਣ ਦਾ। ਭਾਵੇਂ ਉਹ ਕੋਹਾਂ ਦੂਰ ਬੈਠੇ ਨੇ, ਪਰ ਉਹਨਾਂ ਦੇ ਸਿਰ 'ਤੇ ਜੋ ਪਿਛਲਿਆਂ ਨੇ ਤੰਗੀਆਂ ਤੁਰਸ਼ੀਆਂ ਜਰ ਕੇ ਉਹਨਾਂ ਨੂੰ ਬਾਹਰ ਭੇਜਿਆ, ਉਹਦੇ ਮਗਰੋਂ ਉਹਨਾਂ ਨੂੰ ਵੀ ਬਹੁਤ ਕੁਝ ਝੱਲਿਆ। ਜਦੋਂ ਉੱਧਰ ਜਾ ਕੇ ਉਹਨਾਂ ਰੱਜਵੀਂ ਮਿਹਨਤ ਕਰ ਇਹ ਕਾਮਯਾਬੀ ਹਾਸਲ ਕੀਤੀ ਤਾਂ ਪਿਛਲਿਆਂ ਨੂੰ ਵੀ ਸਾਰੇ ਦੁੱਖ ਭੁੱਲ ਗਏ ਨੇ। ਉਹਨਾਂ ਦੀਆਂ ਗੱਲਾਂ ਸੁਣ ਜਗਸੀਰ ਵੀ ਕਹਿਣ ਲੱਗਦਾ, ਬਾਪੂ ਮੈਂ ਵੀ ਬਾਹਰ ਜਾਊਂ ਵੱਡਾ ਹੋ ਕੇ, ਫਿਰ ਮੈਂ ਵੀ ਆਪਣੇ ਸਭ ਤੋਂ ਸੋਹਣੇ ਘਰ ਬਣਾਊਂ ਤੁਹਾਡੇ ਲਈ ਪਿੰਡ ਵਿੱਚ ਰਹਿਣ ਲਈ। ਤਾਂ ਰਾਣੋ ਜਗਸੀਰ ਨੂੰ ਪਿਆਰ ਦਿੰਦੀ ਹੋਈ ਆਖਦੀ ਹੈ, ਹਾਂ ਮੇਰਾ ਪੁੱਤ ਚਲਾ ਜਾਵੀਂ, ਪਰ ਹੁਣ ਤੂੰ ਪਹਿਲਾਂ ਮਨ ਲਗਾ ਕੇ ਪੜ੍ਹਾਈ ਕਰਿਆ ਕਰ। ਨਾਲੇ ਤੇਰੀ ਮਾਸੀ ਤੇ ਮਾਸੜ ਤੇ ਭੈਣ ਆ ਰਹੇ ਪੁੱਤ ਬਾਹਰੋਂ, ਅੱਜ ਤੂੰ ਵੀ ਆਪਣੇ ਬਾਪੂ ਨਾਲ ਜਾ ਕੇ ਨਵੇਂ ਕੱਪੜੇ ਲੈ ਆਵੀਂ ਆਪਣੀ ਪਸੰਦ ਦੇ। ਕੈਲਾ ਆਖਣ ਲੱਗਦਾ ਏ, ਪੁੱਤਰ ਤਿਆਰ ਹੋ ਜਾਵੀਂ, ਆਪਾਂ ਚੱਲਦੇ ਥੋੜ੍ਹੀ ਦੇਰ ਤੱਕ ਸ਼ਹਿਰ ਨੂੰ। ਤਾਂ ਜਗਸੀਰ ਖੁਸ਼ ਹੋ ਜਾਂਦਾ ਏ ਗੱਲ ਸੁਣ ਕੇ, ਤਾਂ ਨਹਾਉਣ ਲਈ ਭੱਜ ਪੈਂਦਾ ਏ। ਕਹਿਣ ਲੱਗਦਾ ਕਿ ਮੰਮੀ ਮੇਰੇ ਕੱਪੜੇ ਕੱਢ ਦੇ, ਮੈਂ ਹੁਣੇ ਹੀ ਤਿਆਰ ਹੋ ਜਾਂਦਾ, ਫਿਰ ਜੇ ਪਾਪਾ ਬਾਹਰ ਚਲੇ ਗਏ ਇਹਨਾਂ ਨੇ ਕਿੰਨਾ ਟਾਈਮ ਮੁੜਨਾ ਹੀ ਨਹੀਂ ਘਰ ਨੂੰ। ਤੇ ਕੈਲਾ ਹੱਸਦਾ ਹੋਇਆ ਆਖਣ ਲੱਗਦਾ ਏ ਕਿ ਮੈਂ ਸੰਧੂ ਵੱਲ ਹੋ ਕੇ ਆਵਾਂ, ਉਹਦਾ ਸੁਨੇਹਾ ਆਇਆ ਸੀ, ਇਹਨੂੰ ਤਿਆਰ ਕਰਕੇ ਬਿਠਾਈ ਜਗਸੀਰ ਨੂੰ। ਉਧਰ ਸੰਧੂ ਦੇ ਘਰ ਵੀ ਸਾਰੇ ਤਿਆਰੀਆਂ 'ਚ ਲੱਗੇ ਹੋਏ ਸੀ। ਸੰਦੀਪ ਸੰਧੂ ਨੂੰ ਕਹਿ ਰਹੀ ਸੀ, ਮੈਂ ਤੇ ਨਿੱਕੀ ਨੇ ਸ਼ਹਿਰ ਜਾਣਾ, ਤੁਸੀਂ ਲੈ ਚੱਲੋਗੇ ਸਾਨੂੰ ਜਾਂ ਕਾਕੇ ਨੂੰ ਕਹਾਂ ਵੀ ਉਹ ਲੈ ਚੱਲ ਪਏ? ਤਾਂ ਸੰਧੂ ਗੱਲ ਸੁਣ ਕਹਿਣ ਲੱਗਦਾ ਏ ਕਿ ਮੈਂ ਹੀ ਚੱਲਦਾ ਹਾਂ, ਕੈਲੇ ਨੂੰ ਸੁਨੇਹਾ ਘੱਲਿਆ ਏ, ਕੁਛ ਕੁ ਸਮਾਨ ਲੈ ਕੇ ਆਉਣਾ ਏ, ਉਹ ਆ ਜਾਵੇ ਫਿਰ ਚੱਲਦੇ ਹਾਂ। ਤਾਂ ਸੰਦੀਪ ਠੀਕ ਹੈ ਜੀ ਕਹਿ ਕੇ ਨਿੱਕੀ ਨੂੰ ਆਵਾਜ਼ ਮਾਰ ਕੇ ਕਹਿ ਦਿੰਦੀ ਹੈ, ਤਿਆਰ ਹੋ ਜਾਵੇ, ਤੇਰੇ ਬਾਪੂ ਜਾ ਤੇਰੇ ਬਾਪੂ ਜੀ ਨਾਲ ਹੀ ਜਾਣਾ ਆਪਾਂ ਸ਼ਹਿਰ ਨੂੰ। ਤਾਂ ਠੀਕ ਹੈ ਕਹਿ ਕੇ ਤਿਆਰ ਹੋਣ ਲੱਗਦੀ ਹੈ। ਫਿਰ ਸੰਦੀਪ ਸੰਧੂ ਕੋਲ ਆ ਕੇ ਕਹਿਣ ਲੱਗਦੀ ਹੈ ਕਿ ਆਪਾਂ ਜਾ ਤਾਂ ਰਹੇ ਸ਼ਹਿਰ, ਮੈਂ ਸੋਚਦੀ ਭਲਾ ਭਾਨੂੰ ਹੋਰਾਂ ਨੂੰ ਵੀ ਪੁੱਛ ਲਵਾਂ, ਉਹਨਾਂ ਨੇ ਵੀ ਨਾ ਜਾਣਾ ਹੋਵੇ ਕੋਈ ਸਮਾਨ ਵਗੈਰਾ ਲੈਣ ਲਈ, ਤੁਸੀਂ ਮੈਨੂੰ ਫੋਨ ਲਾ ਕੇ ਦਿਓ ਮਨਜੀਤ ਦਾ, ਮੈਂ ਗੱਲ ਕਰਾਂ ਉਹਦੇ ਨਾਲ। ਸੰਧੂ ਫੋਨ ਲਾ ਕੇ ਸੰਦੀਪ ਨੂੰ ਫੜਾ ਦਿੰਦਾ ਏ। ਸੰਦੀਪ ਮਨਜੀਤ ਦੇ ਫੋਨ ਚੱਕਣ 'ਤੇ ਉਹਦੀ ਆਖਦੀ ਕਿ ਬੇਬੇ ਨਾਲ ਗੱਲ ਕਰਾਂ ਮੇਰੀ।
ਬੇਬੇ ਨਾਲ ਗੱਲ ਕਰਾ ਮੇਰੀ। ਫਿਰ ਭਾਨੋ ਨਾਲ ਗੱਲ ਕਰਕੇ ਪੁੱਛਦੀ ਕਿ ਸ਼ਹਿਰ ਚੱਲੇ ਆਂ, ਜੇ ਕੋਈ ਸਮਾਨ ਲੈਣ ਜਾਣਾ ਤਾਂ ਆ ਜਾ ਤੂੰ ਵੀ ਤਿਆਰ ਹੋ ਕੇ। ਤਾਂ ਭਾਨੋ ਵੀ ਜਾਣ ਲਈ ਮੰਨ ਜਾਂਦੀ ਹੈ। ਇੰਨੇ ਨੂੰ ਕੈਲਾ ਵੀ ਆ ਜਾਂਦਾ ਹੈ ਤੇ ਕੈਲੇ ਨੂੰ ਆਇਆ ਵੇਖ ਸੰਧੂ ਪੁੱਛਦਾ ਹੈ ਕਿ ਆਪਾਂ ਸ਼ਹਿਰ ਜਾਣਾ ਹੈ, ਤੁਹਾਨੂੰ ਕੋਈ ਕੰਮ ਤਾਂ ਨਹੀਂ? ਤਾਂ ਕੈਲਾ ਆਖਦਾ, ਸ਼ਹਿਰ ਤਾਂ ਮੈਂ ਵੀ ਜਾਣਾ ਸੀ, ਅੱਜ ਜਗਸੀਰ ਨੂੰ ਕੱਪੜੇ ਲੈ ਕੇ ਦੇਣੇ ਆ ਨਵੇਂ। ਤਾਂ ਸੰਦੀਪ ਗੱਲ ਸੁਣ ਕਹਿਣ ਲੱਗਦੀ ਹੈ, ਫਿਰ ਐਵੇਂ ਕਰ, ਰਾਣੋ ਨੂੰ ਵੀ ਕਹਿ ਕੇ ਤਿਆਰ ਹੋ ਕੇ ਆ ਜਾਵੇ, ਮੈਂ ਕਾਕੇ ਨੂੰ ਵੀ ਕਹਿ ਦਿੰਦੀ ਹਾਂ, ਉਹ ਵੀ ਚੱਲ ਪਵੇਗਾ ਦੂਜੀ ਗੱਡੀ ਲੈ ਕੇ। ਤਾਂ ਸੰਧੂ ਵੀ ਆਖਣ ਲੱਗਦਾ, ਹਾਂ ਠੀਕ ਹੈ, ਦੋਵੇਂ ਗੱਡੀਆਂ ਲੈ ਚੱਲਦੇ ਹਾਂ। ਫਿਰ ਸੰਦੀਪ ਕਾਕੇ ਨੂੰ ਚੱਲਣ ਲਈ ਮਨਾ ਲੈਂਦੀ ਹੈ ਤੇ ਕਾਕਾ ਆਖਦਾ ਕਿ ਮਨਜੀਤ ਨੂੰ ਵੀ ਲੈ ਕੇ ਜਾਣਾ ਮੈਂ ਨਾਲ, ਤੇ ਉਹਨੂੰ ਫੋਨ ਕਰ ਬੁਲਾ ਲੈਂਦਾ ਹੈ ਘਰ। ਨਿੱਕੀ ਪ੍ਰੀਤੀ ਨੂੰ ਵੀ ਫੋਨ ਕਰਕੇ ਦੱਸ ਦਿੰਦੀ ਹੈ ਕਿ ਉਹ ਸ਼ਹਿਰ ਆ ਰਹੇ ਨੇ ਸ਼ਾਪਿੰਗ ਕਰਨ ਵਾਸਤੇ ਤੇ ਮਨਜੀਤ ਵੀ ਆ ਰਿਹਾ ਹੈ, ਜੇ ਤੁਸੀਂ ਆਉਣਾ ਹੈ ਤਾਂ ਆ ਜਾਵੋ, ਰਲ ਕੇ ਕਰ ਲਵਾਂਗੇ। ਤਾਂ ਪ੍ਰੀਤੀ ਜਵਾਬ ਦਿੰਦੀ ਹੋਈ ਕਹਿਣ ਲੱਗਦੀ ਹੈ ਕਿ ਮੈਂ ਪੁੱਛਦੀ ਹਾਂ ਮੰਮੀ ਪਾਪਾ ਜੀ ਨੂੰ, ਜੇ ਉਹ ਮੰਨ ਗਏ ਤਾਂ ਆ ਜਾਵਾਂਗੇ ਤੇ ਉਹ ਵੀ ਮਨਜੀਤ ਨੂੰ ਮਿਲ ਲੈਣ ਦੇ। ਤਾਂ ਠੀਕ ਕਹਿ ਕੇ ਨਿੱਕੀ ਆਖਦੀ ਹੈ ਕਿ ਦੱਸ ਦੇਵੀਂ ਫੋਨ ਕਰਕੇ ਮੈਨੂੰ, ਜਿਵੇਂ ਤੁਹਾਡਾ ਵਿਚਾਰ ਬਣਿਆ। ਪ੍ਰੀਤੀ ਫੋਨ ਰੱਖ ਕੇ ਆਪਣੇ ਮੰਮੀ ਪਾਪਾ ਨੂੰ ਪੁੱਛਣ ਲੱਗਦੀ ਕਿ ਸ਼ਹਿਰ ਚੱਲੀਏ ਆਪਾਂ, ਮੈਂ ਕੁਝ ਸਮਾਨ ਲੈਣਾ ਹੈ ਤੇ ਨਾਲੇ ਮੰਮੀ ਤੁਸੀਂ ਵੀ ਕੁਝ ਸੂਟ ਵਗੈਰਾ ਲੈ ਆਇਓ। ਪਹਿਲਾਂ ਤਾਂ ਮਨੀ ਮਨਾ ਕਰ ਦਿੰਦੇ ਕਿ ਅੱਜ ਨਹੀਂ ਜਾਣਾ, ਕੱਲ੍ਹ ਚੱਲਦੇ ਹਾਂ। ਫਿਰ ਪ੍ਰੀਤੀ ਦੇ ਕਹਿਣ 'ਤੇ ਵੀ ਨਿੱਕੀ ਵੀ ਆ ਰਹੀ ਆਪਦੇ ਮੰਮੀ ਪਾਪਾ ਨਾਲ ਤੇ ਉਹਦੇ ਮੰਮੀ ਪਾਪਾ ਵੀ ਮੰਨ ਜਾਂਦੇ ਜਾਣ ਦੇ ਲਈ। ਫਿਰ ਪ੍ਰੀਤੀ ਫੋਨ ਕਰ ਨਿੱਕੀ ਨੂੰ ਦੱਸ ਦਿੰਦੀ ਹੈ ਕਿ ਅਸੀਂ ਵੀ ਆ ਰਹੇ ਹਾਂ ਤੇ ਫਿਰ ਸਾਰੇ ਤਿਆਰ ਹੋਣ ਲੱਗਦੇ ਨੇ। ਮਨਜੀਤ ਭਾਨੋ ਨੂੰ ਲੈ ਕੇ ਨਿੱਕੀ ਹੋਰਾਂ ਦੇ ਵੱਲ ਆ ਜਾਂਦਾ ਤੇ ਕੈਲਾ ਵੀ ਰਾਣੋ ਤੇ ਜਗਸੀਰ ਨੂੰ ਲੈ ਕੇ ਆਉਂਦਾ ਏ। ਭਾਨੋ ਤੇ ਮਨਜੀਤ ਕਾਕੇ ਵਾਲੀ ਗੱਡੀ 'ਚ ਸੰਦੀਪ ਹੋਰਾਂ ਨਾਲ ਬੈਠ ਜਾਂਦੇ ਤੇ ਕੈਲਾ ਰਾਣੋ ਹੋਰਾਂ ਨੂੰ ਲੈ ਕੇ ਸੰਧੂ ਵਾਲੀ ਗੱਡੀ 'ਚ ਚੱਲ ਪੈਂਦੇ। ਉਧਰੋਂ ਪ੍ਰੀਤੀ ਹੋਰੀ ਵੀ ਆਪਣੀ ਗੱਡੀ ਲੈ ਕੇ ਸ਼ਹਿਰ ਵੱਲ ਚੱਲ ਪੈਂਦੇ ਨੇ। ਮਨਜੀਤ ਤੇ ਕਾਕੇ ਨੇ ਸੰਦੀਪ ਹੋਰਾਂ ਨੂੰ ਬਾਜ਼ਾਰ 'ਚ ਉਤਾਰ ਦਿੱਤਾ ਤੇ ਕਿਹਾ ਕਿ ਅਸੀਂ ਆਪਣੇ ਲਈ ਸਮਾਨ ਹੋਰ ਕਿਸੇ ਪਾਸੇ ਵੇਖਦੇ ਹਾਂ, ਜਦੋਂ ਤੁਸੀਂ ਵਿਹਲੇ ਹੋ ਗਏ ਤਾਂ ਫੋਨ ਕਰ ਦਿਓ, ਅਸੀਂ ਆ ਜਾਵਾਂਗੇ। ਸੰਦੀਪ ਦੇ ਠੀਕ ਹੈ ਕਹਿਣ 'ਤੇ ਉਹ ਚਲੇ ਜਾਂਦੇ ਨੇ ਤੇ ਸੰਦੀਪ ਤੇ ਭਾਨੋ ਜੋ ਜ਼ਰੂਰੀ ਸਮਾਨ ਹੁੰਦਾ ਪਹਿਲਾਂ ਉਹ ਖਰੀਦਣ ਲੱਗ ਜਾਂਦੀਆਂ ਤੇ ਨਿੱਕੀ ਪ੍ਰੀਤੀ ਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ। ਕੈਲਾ ਵੀ ਸੰਧੂ ਨੂੰ ਕਹਿ ਕੇ ਰਾਣੋ ਨੂੰ ਨਿੱਕੀ ਹੋਰਾਂ ਨਾਲ ਭੇਜ ਦਿੰਦਾ ਹੈ ਤੇ ਆਪ ਦੋਹੇ ਉਹ ਆਪਣੇ ਲਈ ਕੱਪੜੇ ਲੀੜੇ ਤੇ ਹੋਰ ਸਮਾਨ ਲੈਣ ਲੈਣਾ ਹੁੰਦਾ ਉਹ ਲੈਣ ਵਾਸਤੇ ਚਲੇ ਜਾਂਦੇ ਨੇ। ਉਹਨਾਂ ਜੋ ਸਮਾਨ ਜਾਗਰ ਨੂੰ ਚਾਹੀਦਾ ਸੀ ਪਹਿਲਾਂ ਜਾਗਰ ਨੂੰ ਕਿਹਾ ਹੋਇਆ ਸੀ। ਇਹਨਾਂ ਦੇ ਸਹੁਰੇ ਜਾਣ ਕਰਕੇ ਜਾਗਰ ਨੇ ਇਹਨਾਂ ਨੂੰ ਲਿਸਟ ਫੜਾ ਦਿੱਤੀ ਸੀ ਸਾਰੇ ਸਮਾਨ ਦੀ, ਤਾਂ ਜੋ ਇਹ ਸਾਰਾ ਸਮਾਨ ਅੱਜ ਹੀ ਮੰਗਵਾ ਕੇ ਰੱਖ ਲਿਆ ਜਾਵੇ। ਪਹਿਲਾਂ ਸੰਧੂ ਤੇ ਕੈਲਾ ਉਹੀ ਲਿਸਟ ਲੈ ਕੇ ਸਮਾਨ ਵਾਲੀ ਦੁਕਾਨ 'ਤੇ ਗਏ, ਜਿੱਥੋਂ ਅਕਸਰ ਹੀ ਸਮਾਨ ਵਗੈਰਾ ਲਿਆ ਕਰਦੇ ਸਨ। ਉਹਨਾਂ ਨੂੰ ਆਇਆ ਵੇਖ ਦੁਕਾਨਦਾਰ ਵੀ ਖੁਸ਼ ਹੋ ਗਿਆ ਤੇ ਆਓ ਜੀ ਸਰਦਾਰ ਕਹਿਣ ਲੱਗਾ ਤੇ ਮੁੰਡੇ ਨੂੰ ਆਵਾਜ਼ ਮਾਰ ਪਾਣੀ ਲੈ ਕੇ ਆਉਣ ਲਈ ਕਿਹਾ। ਹੋਰ ਸਭ ਖੈਰ ਸੁੱਖ ਪੁੱਛ ਕੇ ਸੰਧੂ ਨੇ ਲਿਸਟ ਫੜਾ ਦਿੱਤੀ ਤੇ ਇਹ ਕਿਹਾ, ਸਾਰਾ ਸਮਾਨ ਅੱਜ ਹੀ ਪਿੰਡ ਪਹੁੰਚਦਾ ਕਰ ਦਿੱਤਾ ਜਾਵੇ ਤੇ ਜੇ ਪੈਸੇ ਬਣਦੇ ਨੇ ਦੱਸ ਦੇ। ਤਾਂ ਉਹ ਕਹਿਣ ਲੱਗਾ ਕਿ ਪੈਸਿਆਂ ਦੀ ਗੱਲ ਕਰ ਸ਼ਰਮਿੰਦਾ ਨਾ ਕਰੋ ਸਰਦਾਰ ਜੀ, ਪੈਸੇ ਤੁਹਾਡੇ ਕਿੱਥੇ ਜਾਣ ਲੱਗੇ ਨੇ, ਜਦੋਂ ਮਰਜ਼ੀ ਦੇ ਜਾਇਓ। ਲਿਸਟ ਵੇਖ ਉਹ ਕਹਿਣ ਲੱਗਾ ਕਿ ਸਰਦਾਰ ਜੀ, ਲੱਗਦਾ ਕੋਈ ਕਾਰਜ ਰੱਖਿਆ ਘਰ ਵਿੱਚ ਖੁਸ਼ੀਆਂ ਵਾਲਾ। ਤੇ ਸੰਧੂ ਗੱਲ ਦਾ ਜਵਾਬ ਦਿੰਦਾ ਹੋਇਆ ਆਖਣ ਲੱਗਦਾ ਹੈ, ਹਾਂਜੀ ਲਾਲਾ ਜੀ, ਮੁੰਡੇ ਦਾ ਮੰਗਣਾ।
ਆਪਣੇ ਦਾ, ਤੁਸੀਂ ਵੀ ਜ਼ਰੂਰ ਪਹੁੰਚ ਜਾਣਾ ਸਾਰੇ ਪਰਿਵਾਰ ਨਾਲ, ਫਿਰ ਨਾ ਕਹਿਣਾ ਕਿ ਸੰਧੂ ਨੇ ਸੱਦਿਆ ਹੀ ਨਹੀਂ, ਮੈਨੂੰ ਤਾਂ ਸਾਰੇ ਹੱਸਣ ਲੱਗਦੇ ਨੇ। ਤੇ ਉਹ ਕਹਿਣ ਲੱਗਿਆ ਕਿ ਨਾ ਨਾ ਸਰਦਾਰ ਜੀ, ਜ਼ਰੂਰ ਆਵਾਂਗੇ, ਇਹ ਤਾਂ ਬਹੁਤ ਹੀ ਖੁਸ਼ੀ ਵਾਲੀ ਗੱਲ ਸੁਣਾਈ ਹੈ। ਸੰਧੂ ਨੇ ਸਮਾਨ ਦੇ ਜੋ ਪੈਸੇ ਬਣਦੇ ਉਹ ਲਾਲਾ ਜੀ ਨੂੰ ਦਿੱਤੇ ਤੇ ਉੱਥੋਂ ਉੱਠ ਕੇ ਹੋਰ ਸਮਾਨ ਲੈਣ ਵਾਸਤੇ ਚੱਲ ਪਏ। ਫਿਰ ਉਹ ਦੋਹਾਂ ਨੇ ਆਪਣੇ ਵਾਸਤੇ ਕੱਪੜੇ ਖਰੀਦੇ। ਸੰਧੂ ਨੇ ਕੈਲੇ ਨੂੰ ਵੀ ਕੱਪੜੇ ਲੈ ਦਿੱਤੇ। ਕੈਲੇ ਨੇ ਮਨ੍ਹਾ ਵੀ ਕੀਤਾ ਕਿ ਨਹੀਂ, ਮੈਂ ਆਪਣੇ ਪੈਸੇ ਆਪ ਦੇਣੇ ਨੇ, ਪਰ ਸੰਧੂ ਨੇ ਜਵਾਬ ਦੇ ਦਿੱਤਾ ਤੇ ਕਿਹਾ ਕਿ ਕੋਈ ਗੱਲ ਨਹੀਂ ਕੈਲਿਆ, ਤੂੰ ਦਿੱਤੇ ਪੈਸੇ ਮੈਂ ਦਿੱਤੇ, ਗੱਲ ਤਾਂ ਇੱਕੋ ਹੀ ਆ। ਫਿਰ ਉੱਥੋਂ ਉਹ ਦਰਜੀ ਕੋਲ ਕੱਪੜੇ ਸਵਾਉਣ ਲਈ ਦੇ ਆਏ, ਜਿੱਥੋਂ ਉਹ ਅਕਸਰ ਆਪਣੇ ਕੱਪੜੇ ਸਿਲਾਈ ਕਰਾਉਂਦੇ ਸੀ, ਤੇ ਕਿਹਾ ਕਿ ਕੱਲ੍ਹ ਤੱਕ ਜਿਵੇਂ ਮਰਜ਼ੀ ਕਰਕੇ ਬਣਾ ਦਿਓ ਤੇ ਪਿੰਡ ਪਹੁੰਚਦਾ ਕਰ ਦਿਓ। ਉਹ ਦਰਜੀ ਵੀ ਸੰਧੂ ਹੋਰਾਂ ਦੀ ਬਹੁਤ ਇੱਜ਼ਤ ਕਰਦਾ ਸੀ। ਉਹਨੇ ਕਿਹਾ ਕਿ ਸਰਦਾਰ ਜੀ, ਜਿਵੇਂ ਤੁਹਾਡਾ ਹੁਕਮ, ਮੈਂ ਪਹੁੰਚਦੇ ਕਰ ਦੇਵਾਂਗਾ। ਫਿਰ ਸੰਧੂ ਨੇ ਉਹਦੇ ਵੀ ਜੋ ਪੈਸੇ ਬਣਦੇ ਸੀ ਉਸ ਨੂੰ ਫੜਾ ਦਿੱਤੇ ਤੇ ਮੰਗਣੇ ਤੇ ਆਉਣ ਦਾ ਸੱਦਾ ਪੱਤਾ ਵੀ ਦੇ ਦਿੱਤਾ। ਉਹ ਬੜੇ ਖੁਸ਼ ਹੋਏ ਸੁਣ ਕੇ ਤੇ ਜ਼ਰੂਰ ਆਵਾਂਗਾ ਦਾ ਕਹਿਣ ਲੱਗੇ। ਉੱਥੋਂ ਚੱਲ ਸੰਧੂ ਤੇ ਕੈਲਾ ਜੋ ਹੋਰ ਸਮਾਨ ਵਗੈਰਾ ਲੈਣਾ ਸੀ ਲੈਣ ਲਈ ਚੱਲ ਪਏ ਤੇ ਉੱਧਰ ਸੰਦੀਪ ਨੇ ਰਾਣੋ ਨੂੰ ਕਿਹਾ ਕਿ ਵੇਖ ਰਾਣੋ, ਜੋ ਕੱਪੜਾ ਤੇ ਜਿਹੋ ਜਿਹਾ ਕੱਪੜਾ ਲੈਣਾ ਮੇਰੀ ਭੈਣ ਪਸੰਦ ਕਰ ਲਾ, ਮੈਂ ਆਪੇ ਪੈਸੇ ਦੇ ਦੇਣੇ ਤੇ ਮੇਰੇ ਆ ਨਿੱਕੇ ਲਈ ਵੀ ਮੈਂ ਆਪਣੀ ਪਸੰਦ ਦੇ ਲੈ ਕੇ ਦੇਣੇ ਨੇ। ਜਗਸੀਰ ਗੱਲ ਸੁਣ ਖੁਸ਼ ਹੋ ਗਿਆ। ਸੰਦੀਪ ਕੋਲ ਬੈਠ ਗਿਆ ਆ ਕੇ ਤੇ ਕਹਿਣ ਲੱਗਾ, ਬੇਬੇ ਮੈਂ ਤਾਂ ਜੀਨ ਦੀ ਪੈਂਟ ਤੇ ਨਾਲ ਸੋਹਣੀ ਜਿਹੀ ਕਮੀਜ਼ ਲੈਣੀ। ਸੰਦੀਪ ਪਿਆਰ ਦਿੰਦੀ ਹੋਈ ਕਹਿਣ ਲੱਗੀ, ਕੋਈ ਨਾ ਪੁੱਤ, ਜਿਹੜੇ ਤੈਨੂੰ ਪਸੰਦ ਉਹ ਲੈ ਲਵੀਂ, ਚੱਲ ਆਪਾਂ ਪਹਿਲੇ ਤੇਰੀ ਹੀ ਜੀਨ ਦੀ ਪੈਂਟ ਲੈ ਕੇ ਆਉਂਦੇ ਹਾਂ। ਉਹ ਜਾਂਦੀ ਨਿੱਕੀ ਨੂੰ ਕਹਿਣ ਲੱਗੀ, ਅਸੀਂ ਆਉਂਦੇ ਹਾਂ, ਤੁਸੀਂ ਲੈ ਲਵੋ ਜੋ ਸੂਟ ਲੈਣੇ ਨੇ। ਤੇ ਨਿੱਕੀ ਨੂੰ ਕਿਹਾ ਸੱਦ ਕੇ ਮੇਰੀ ਨਿੱਕੀ ਨੂੰ ਕਿਹਾ ਸੱਦ ਕੇ ਕਿ ਮੇਰੀ ਵੀ ਪਸੰਦ ਏ, ਆਪ ਹੀ ਲੈ ਲਵੀਂ। ਹੁਣ ਠੀਕ ਹੈ ਬੇਬੇ। ਤੇ ਫਿਰ ਉਹ ਜਗਸੀਰ ਨੂੰ ਲੈ ਕੇ ਦੂਜੀ ਦੁਕਾਨ 'ਤੇ ਚਲੀ ਜਾਂਦੀ ਹੈ ਤੇ ਮਗਰੋਂ ਰਾਣੋ ਤੇ ਭਾਨੂ ਆਪਣੇ ਲਈ ਸੂਟ ਪਸੰਦ ਕਰਨ ਲੱਗ ਜਾਂਦੀਆਂ ਨੇ ਤੇ ਇੰਨੇ ਨੂੰ ਪ੍ਰੀਤੀ ਦਾ ਫੋਨ ਆ ਜਾਂਦਾ ਨਿੱਕੀ ਨੂੰ। ਨਿੱਕੀ ਉਹਨੂੰ ਦੁਕਾਨ ਦਾ ਪਤਾ ਦੱਸ ਦਿੰਦੀ ਹੈ। ਉਹ ਵੀ ਪਤੇ 'ਤੇ ਦੱਸੇ ਅਨੁਸਾਰ ਉੱਥੇ ਪਹੁੰਚ ਜਾਂਦੇ ਨੇ। ਉਹਨਾਂ ਦੇ ਆਉਣ 'ਤੇ ਪ੍ਰੀਤੀ ਨਿੱਕੀ ਤੇ ਭਾਨੂ ਨੂੰ ਮਿਲਦੀ ਹੈ। ਭਾਨੂ ਪ੍ਰੀਤੀ ਨੂੰ ਵੇਖ ਬਹੁਤ ਖੁਸ਼ ਹੋ ਜਾਂਦੀ ਹੈ ਤੇ ਫਿਰ ਉਹ ਪ੍ਰੀਤੀ ਦੇ ਮੰਮੀ ਤੇ ਪਾਪਾ ਨੂੰ ਵੀ ਮਿਲਦੀ ਹੈ। ਉਹ ਵੀ ਬਹੁਤ ਖੁਸ਼ ਹੁੰਦੇ ਨੇ ਉਹਨਾਂ ਨੂੰ ਮਿਲ ਕੇ। ਨਿੱਕੀ ਫਿਰ ਆਪਣੀ ਮਾਂ ਨੂੰ ਫੋਨ ਕਰਕੇ ਦੱਸ ਦਿੰਦੀ ਹੈ ਕਿ ਉਹ ਆਏ ਨੇ, ਜਲਦੀ ਆ ਜਾਇਓ। ਤਾਂ ਸੰਦੀਪ ਠੀਕ ਹੈ, ਬਸ ਆਉਂਦੇ ਹਾਂ ਕਹਿ ਕੇ ਫੋਨ ਕੱਟ ਦਿੰਦੀ ਹੈ। ਫਿਰ ਉਹ ਸਾਰੇ ਜਾਣੇ ਇਕੱਠੇ ਹੋ ਕੇ ਕੱਪੜੇ ਖਰੀਦਣ ਲੱਗਦੇ ਨੇ। ਸੰਦੀਪ ਵੀ ਜਲਦੀ ਹੀ ਆ ਜਾਂਦੀ ਹੈ ਉਹਨਾਂ ਨੂੰ ਮਿਲਦੀ ਤੇ ਫਿਰ ਸੰਦੀਪ ਨਿੱਕੀ ਨੂੰ ਆਪਣੇ ਬਾਪੂ ਨੂੰ ਫੋਨ ਕਰਕੇ ਬੁਲਾਉਣ ਲਈ ਕਹਿ ਦਿੰਦੀ ਹੈ। ਨਾਲ ਹੀ ਕਾਕੇ ਨੂੰ ਵੀ ਬੁਲਾਉਣ ਲਈ ਆਖਦੀ ਹੈ ਤਾਂ ਕਿ ਦੋਹਾਂ ਨੂੰ ਫੋਨ ਕਰ ਕੇ ਆ ਜਾਣ। ਉਹ ਵੀ ਨਿੱਕੀ ਆਪਣੇ ਬਾਪੂ ਨੂੰ ਫੋਨ ਕਰਦੀ ਹੈ ਤੇ ਪ੍ਰੀਤੀ ਕਹਿਣ ਲੱਗਦੀ ਹੈ, ਮਨਜੀਤ ਨੂੰ ਮੈਂ ਕਰ ਦਿੰਦੀ ਹਾਂ ਫੋਨ। ਤੇ ਪ੍ਰੀਤੀ ਦਾ ਫੋਨ ਆਇਆ ਵੇਖ ਮਨਜੀਤ ਖੁਸ਼ ਹੋ ਜਾਂਦਾ ਹੈ ਜਦੋਂ ਉਹ ਦੱਸਦੀ ਹੈ ਕਿ ਅਸੀਂ ਵੀ ਆਏ ਹੋਏ ਹਾਂ ਸ਼ਹਿਰ ਤੇ ਨਿੱਕੀ ਹੋਰਾਂ ਨਾਲ, ਤੁਹਾਡੇ ਨਾਲ ਵੀ ਬੇਬੇ ਬਾਪੂ ਮਿਲਣਾ ਚਾਹੁੰਦੇ ਨੇ, ਜਲਦੀ ਆ ਜਾਓ। ਮਨਜੀਤ ਕਾਕੇ ਨੂੰ ਲੈ ਕੇ ਆਉਣ ਦਾ ਕਹਿ ਦਿੰਦਾ ਹੈ। ਫਿਰ ਉਹ ਸਾਰੇ ਇਕੱਠੇ ਹੋ ਕੇ ਕਿਸੇ ਚੰਗੇ ਹੋਟਲ 'ਚ ਚਲੇ ਜਾਂਦੇ ਨੇ ਕੱਪੜਿਆਂ ਦੀ ਖਰੀਦੋ ਫਰੋਖਤ ਕਰਨ ਤੋਂ ਬਾਅਦ। ਤੇ ਫਿਰ ਉੱਥੇ ਮਨਜੀਤ ਪ੍ਰੀਤੀ ਦੇ ਮੰਮੀ ਤੇ ਪਾਪਾ ਨੂੰ ਮਿਲਦਾ ਏ। ਉਹ ਵੀ ਖੁਸ਼ ਹੋ ਜਾਂਦੇ ਨੇ ਗੱਲਾਂ ਬਾਤਾਂ ਤੋਂ। ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਮੁੰਡਾ ਤਾਂ ਬਹੁਤਾ ਸਿਆਣਾ ਏ, ਬਾਕੀ ਨਿੱਕੀ ਹੋਰੀ ਹੈਗੇ ਨੇ, ਆਪਾਂ ਨੂੰ ਕੀ ਫਿਕਰ ਹੋਣੀ ਪ੍ਰੀਤੀ ਬਾਰੇ। ਫਿਰ ਕਾਫੀ ਦੇਰ ਉੱਥੇ ਬੈਠੇ ਰਹਿੰਦੇ ਨੇ ਚਾਹ ਪਾਣੀ ਪੀਣ ਲਈ ਮੰਗਵਾ ਲੈਂਦੇ ਨੇ ਉੱਥੋਂ। ਉਸ ਤੋਂ ਬਾਅਦ ਇੱਕ ਦੂਜੇ ਨੂੰ ਮਿਲਦੇ ਹੋਏ ਉਹ ਚੱਲਣ ਲੱਗਦੇ ਨੇ, ਆਖਦੇ ਨੇ ਕਿ ਬਸ ਹੁਣ ਤਿਆਰੀਆਂ ਕਰੋ ਸਾਰੇ, ਆਪਾਂ ਹੁਣ ਸਭ ਮੰਗਣੇ ਵਾਲੇ ਦਿਨ ਹੀ ਮਿਲਾਂਗੇ, ਤੇ ਫਿਰ ਆਪਣੀਆਂ ਆਪਣੀਆਂ ਗੱਡੀਆਂ 'ਚ ਬੈਠ ਪਿੰਡ ਨੂੰ ਵਾਪਸ ਚਲੇ ਜਾਂਦੇ ਨੇ। ਜਗਜੀਤ ਨੇ ਏਅਰਪੋਰਟ ਵੱਲ ਜਾਣ ਲਈ ਗੱਡੀ ਮੰਗਵਾ ਲਈ ਸੀ ਤੇ ਕੁਝ ਕੁ ਜਾਣ ਪਹਿਚਾਣ ਵਾਲੇ ਵੀ ਨਾਲ ਜਾਣ ਲਈ ਤਿਆਰ ਹੋ ਗਏ ਸੀ ਏਅਰਪੋਰਟ ਤੱਕ। ਕੁਲਵੀਰ ਤੇ ਹਰਮਨ ਨੇ ਆਪਣੇ ਸਮਾਨ ਸਾਰਾ ਗੱਡੀ ਵਿੱਚ ਰਖਵਾ ਦਿੱਤਾ ਸੀ। ਫਿਰ ਸਾਰੇ ਘਰੋਂ ਚੱਲੇ ਏਅਰਪੋਰਟ ਲਈ ਤੇ ਘੰਟੇ ਕੁ ਦੇ ਸਫ਼ਰ ਦੌਰਾਨ ਉਹ ਏਅਰਪੋਰਟ ਪਹੁੰਚ ਗਏ। ਹਰਮਨ ਬਹੁਤ ਹੀ ਜ਼ਿਆਦਾ ਖੁਸ਼ ਜਾਪ ਰਹੀ ਸੀ ਤੇ ਖੁਸ਼ੀ ਉਸਦੇ ਚਿਹਰੇ ਤੋਂ ਵੀ ਝਲਕ ਰਹੀ ਸੀ, ਜਿਸ ਨੂੰ ਵੇਖ ਕੇ ਉਸਦੇ ਮੰਮੀ ਪਾਪਾ ਵੀ ਖੁਸ਼ ਹੋ ਰਹੇ ਸਨ। ਏਅਰਪੋਰਟ ਪਹੁੰਚ ਉਹ ਬਾਹਰ ਹੀ ਆਪਣੇ ਨਾਲ ਆਇਆਂ ਨੂੰ ਮਿਲੇ ਤੇ ਉਹਨਾਂ ਨੇ ਵੀ ਹਰਮਨ ਦੇ ਮੰਗਣੇ ਲਈ ਵਧਾਈਆਂ ਦਿੱਤੀਆਂ ਤੇ ਨਾਲ ਹੀ ਕਿਹਾ ਕਿ ਸਾਨੂੰ ਵੀ ਫੋਟੋਆਂ ਜ਼ਰੂਰ ਭੇਜ ਦੇਣਾ ਤੁਸੀਂ ਤਾਂ। ਕੁਲਵੀਰ ਨੇ ਕਿਹਾ, ਜ਼ਰੂਰ, ਇਹ ਵੀ ਭਲਾ ਕੋਈ ਕਹਿਣ ਵਾਲੀ ਗੱਲ ਸੀ, ਤੇ ਇੱਦਾਂ ਹੀ ਫਿਰ ਉਹ ਅੰਦਰ ਚਲੇ ਗਏ। ਪਹਿਲਾਂ ਬੋਰਡਿੰਗ ਵਾਸਤੇ ਗਏ, ਸਾਰੀ ਜ਼ਰੂਰੀ ਕਾਰਵਾਈ ਕਰਵਾ ਕੇ ਉਹ ਜਹਾਜ਼ ਵਿੱਚ ਬੈਠ ਗਏ। ਹਰਮਨ ਤੇ ਕੁਲਵੀਰ ਆਪਣੇ ਆਪਣੇ ਫੋਨ ਤੋਂ ਆਪਣੀਆਂ ਫੋਟੋਆਂ ਖਿੱਚਣ ਲੱਗ ਗਈਆਂ ਤੇ ਕੁਝ ਕੁ ਫੋਟੋਆਂ ਉਹਨਾਂ ਨੇ ਜਗਜੀਤ ਨਾਲ ਖਿੱਚ ਲਈਆਂ। ਹਰਮਨ ਦੀ ਖੁਸ਼ੀ ਵੇਖ ਕੁਲਵੀਰ ਕਹਿਣ ਲੱਗਿਆ ਕਿ ਵੇਖੋ ਜੀ, ਸਾਡੀ ਧੀ ਕਿੰਨਾ ਖੁਸ਼ ਹੈ ਤੇ ਹੁਣ ਇਹਨੇ ਸਾਡੇ ਕੋਲ ਵੀ ਬਸ ਥੋੜ੍ਹਾ ਸਮਾਂ ਹੀ ਰਹਿਣਾ ਹੈ, ਫਿਰ ਆਪਣੇ ਅਸਲੀ ਘਰ ਚਲੇ ਜਾਣਾ ਹੈ ਸਾਡੇ ਲਈ। ਇਹ ਗੱਲਾਂ ਕਰਦਿਆਂ ਕੁਲਵੀਰ ਦੀਆਂ ਅੱਖਾਂ ਕੁਛ ਨਮ ਹੋ ਗਈਆਂ ਤਾਂ ਹਰਮਨ ਨੇ ਆਪਣੀ ਮਾਂ ਨੂੰ ਇੱਦਾਂ ਵੇਖ ਕਹਿਣ ਲੱਗੀ, ਓਹੋ ਮੰਮਾ, ਤੁਸੀਂ ਤਾਂ ਐਵੇਂ ਹੀ ਕਰੀ ਜਾਂਦੇ ਹੋ, ਸਗੋਂ ਖੁਸ਼ ਹੋਵੋ ਅਸੀਂ ਪੰਜਾਬ ਜਾ ਰਹੇ ਹਾਂ, ਤੁਹਾਡੇ ਆਪਣੇ ਪਿੰਡ। ਉੱਥੇ ਵੇਖਿਓ ਨਾਨਾ ਨਾਨੀ ਨੇ ਕਿੰਨਾ ਖੁਸ਼ ਹੋਣਾ ਆਪਾਂ ਨੂੰ ਵੇਖ ਕੇ, ਤੇ ਨਾਲੇ ਮੈਂ ਤਾਂ ਸਭ ਤੋਂ ਵਧੀਆ ਸੂਟ ਲੈਣੇ ਨੇ ਉੱਥੇ ਜਾ ਕੇ ਆਪਣੇ ਮੰਗਣੇ 'ਤੇ ਪਾਉਣ ਲਈ। ਇਹ ਗੱਲ ਸੁਣ ਕੁਲਵੀਰ ਹੱਸਦੀ ਹੋਈ ਕਹਿਣ ਲੱਗੀ, ਕਮਲੀ ਨਾ ਹੋਵੇ ਤਾਂ, ਵੇਖ ਕਿੰਨਾ ਚਾਅ ਚੜ੍ਹਿਆ ਇਹਨੂੰ ਮੰਗਣੇ ਦਾ। ਇੱਕ ਸਾਡਾ ਟਾਈਮ ਹੁੰਦਾ ਸੀ, ਇਹੋ ਜਿਹੀ ਗੱਲ ਸੁਣ ਕੇ ਅੱਧਾ ਕਿੱਲੋ ਚੁੰਨੀ ਚੱਬ ਜਾਈਦੀ ਸੀ। ਕੁਲਵੀਰ ਦੀ ਗੱਲ ਸੁਣ ਜਗਜੀਤ ਵੀ ਹੱਸਣ ਲੱਗ ਗਿਆ ਤੇ ਕਹਿਣ ਲੱਗਿਆ, ਕੁਲਵੀਰ, ਸਮੇਂ-ਸਮੇਂ ਦੀ ਗੱਲ ਹੁੰਦੀ ਆ, ਉਦੋਂ ਸਮਾਂ ਹੀ ਇਹੋ ਜਿਹਾ ਸੀ, ਨਾ ਤਾਂ ਕੋਈ ਵੇਖਾ ਵਿਖਾਈ ਹੁੰਦੀ ਸੀ, ਨਾ ਹੀ ਅੱਜ ਵਾਂਗ ਆਹ ਮੋਬਾਇਲ ਵਗੈਰਾ ਹੁੰਦੇ ਸੀ। ਬਸ ਵਿਆਹ ਵੇਲੇ ਹੀ ਪਤਾ ਲੱਗਦਾ ਸੀ ਤੁਹਾਡਾ ਜੀਵਨ ਸਾਥੀ ਕਿਹੋ ਜਿਹਾ ਏ। ਅੱਜ ਕੱਲ੍ਹ ਤਾਂ ਜਵਾਕ ਪਹਿਲਾਂ ਹੀ ਸਭ ਕੁਛ ਇੱਕ ਦੂਜੇ ਬਾਰੇ ਜਾਣ ਲੈਂਦੇ ਨੇ ਤੇ ਪਸੰਦ ਨਾ ਪਸੰਦ ਦੀ ਚੁਆਇਸ ਵੀ ਹੁੰਦੀ ਹੈ ਇਹਨਾਂ ਦੇ ਕੋਲ, ਤਾਂ ਸਾਨੂੰ ਤਾਂ ਇਹੋ ਜਿਹਾ ਮੌਕਾ ਹੀ ਨਹੀਂ ਮਿਲਿਆ ਪਸੰਦ ਨਾ ਪਸੰਦ ਦਾ, ਨਹੀਂ ਤਾਂ ਪਤਾ ਨਹੀਂ ਕੋਈ ਹੋਰ ਸੋਹਣੀ ਜਿਹੀ ਮਿਲ ਜਾਂਦੀ ਮੈਨੂੰ ਵੀ। ਇਹ ਗੱਲ ਕਰਕੇ ਕੁਲਵੀਰ ਨੂੰ ਛੇੜਨ ਵਾਸਤੇ ਕਹੀ ਸੀ। ਉਸ ਦੀ ਗੱਲ ਸੁਣ ਹਰਮਨ ਤਾਂ ਹੱਸਣ ਲੱਗ ਪਈ, ਪਰ ਕੁਲਵੀਰ ਨੇ ਮੂੰਹ ਬਣਾ ਲਿਆ ਤੇ ਕਹਿਣ ਲੱਗੀ, ਕੋਈ ਨਾ, ਹੁਣ ਲੱਭ ਲਵੋ ਜੇ ਨਹੀਂ ਪਸੰਦ ਮੈਂ ਤਾਂ। ਉਸੇ ਦਿਨ ਜਵਾਬ ਦੇ ਦਿੰਦੇ ਜਿਸ ਦਿਨ ਲਾਵਾਂ ਹੋਈਆਂ ਸੀ, ਕਹਿ ਦਿੰਦੇ ਵੀ ਪਹਿਲਾਂ ਕੁੜੀ ਵਿਖਾਓ। ਉਹਦੀ ਗੱਲ ਸੁਣ ਜਗਜੀਤ ਵੀ ਹੱਸਦਾ ਹੋਇਆ ਕਹਿਣ ਲੱਗਦਾ ਹੈ, ਕਮਲੀ ਨਾ ਹੋਵੇ ਤਾਂ, ਮੈਂ ਤਾਂ ਮਜ਼ਾਕ ਕਰ ਰਿਹਾ ਸੀ ਤੇਰੇ ਨਾਲ, ਭਲਾ ਮੈਂ ਤੈਨੂੰ ਛੱਡ ਕੇ ਕਿੱਥੇ ਜਾਊਂ, ਨਾਲੇ ਹੁਣ ਮੈਨੂੰ ਕੌਣ ਪਸੰਦ ਕਰੂ ਇਸ ਉਮਰੇ। ਇਹ ਗੱਲ ਸੁਣ ਹਰਮਨ ਵੀ ਆਪਣੇ ਪਾਪਾ ਦੀ ਸਾਈਡ ਲੈਂਦੀ ਹੋਈ ਮਾਂ ਨੂੰ ਤੰਗ ਕਰਦੀ ਹੋਈ ਕਹਿਣ ਲੱਗੀ ਕਿ ਕਿਹੜੀ ਗੱਲ ਕਰਦੀ ਪਾਪਾ ਤੁਸੀਂ, ਅੱਜ ਵੀ ਹਾਂ ਕਰੋ ਤਾਂ ਛੱਤੀ ਜਾਣਿਆਂ ਤੁਹਾਡੇ ਨਾਲ ਵਿਆਹ ਕਰਾਉਣ ਲਈ ਅੱਗੇ ਪਿੱਛੇ ਤੁਰਨ ਫਿਰਨ। ਉਹਦੀ ਗੱਲ ਸੁਣ ਕੁਲਵੀਰ ਕਹਿਣ ਲੱਗੀ, ਕਰਵਾ ਕੇ ਤਾਂ ਵੇਖੇ ਵਿਆਹ ਤੇਰਾ ਪਿਓ। ਤਾਂ ਉਹ ਹੱਸਣ ਲੱਗੇ ਤੇ ਆਖਦੀ ਹੈ ਕਿ ਮੰਮੀ ਇੰਨਾ ਪਿਆਰ ਕਰਦੇ ਆ ਮੇਰੇ ਪਾਪਾ ਨੂੰ ਕਿ ਉਹਨਾਂ ਬਿਨਾਂ ਰਹਿ ਨਹੀਂ ਸਕਦੇ। ਤਾਂ ਕੁਲਵੀਰ ਸੰਗਦੀ ਹੋਈ ਕਹਿਣ ਲੱਗੀ, ਹੁਣ ਚੁੱਪ ਨਹੀਂ ਕਰਦੀ ਤੂੰ ਬੇਸ਼ਰਮ ਜਿਹੀ, ਮਾਂ ਹੋਵੇ ਤਾਂ ਵੇਖ ਕਿਵੇਂ ਲੱਗੀ ਆ ਬੋਲਣ।
ਤਾਂ ਹਰਮਨ ਤੇ ਜਗਜੀਤ ਦੋਵੇਂ ਹੱਸਣ ਲੱਗਦੇ ਨੇ ਉੱਚੀ ਉੱਚੀ ਤੇ ਆਸੇ-ਪਾਸੇ ਵੇਲੇ ਵੀ ਵੇਖਣ ਲੱਗਦੇ ਨੇ ਤੇ ਇਹ ਵੇਖ ਉਹ ਚੁੱਪ ਕਰ ਜਾਂਦੇ ਨੇ, ਪਰ ਮੂੰਹ 'ਤੇ ਹੱਥ ਰੱਖ ਹੱਸੀ ਜਾਂਦੇ ਨੇ। ਕੁਲਵੀਰ ਫਿਰ ਕਹਿਣ ਲੱਗਦੀ ਹੈ, ਕੁੜੀ ਤਾਂ ਜਮਾਂ ਚਲਾਕ ਹੀ ਹੈ ਬਣ ਗਈ ਹੈ ਆਪਦੇ ਪਿਓ ਨਾਲ ਰਲ ਕੇ। ਇੰਨੇ ਨੂੰ ਅਨਾਉਂਸਮੈਂਟ ਹੋਣ ਲੱਗਦੀ ਹੈ, ਸਾਰੇ ਜਾਣੇ ਆਪੋ ਆਪਣੀਆਂ ਸੀਟਾਂ ਬੈਲਟਾਂ ਨੂੰ ਬੰਨ੍ਹ ਲਵੋ। ਜਹਾਜ਼ ਰਨਵੇ 'ਤੇ ਚੱਲਦਾ ਹੋਇਆ ਹੌਲੀ-ਹੌਲੀ ਉੱਪਰ ਹਵਾ 'ਚ ਉੱਡਦਾ ਉੱਡਣ ਲੱਗਦਾ ਹੈ ਤੇ ਹਰਮਨ ਫਿਰ ਆਪਣਾ ਫੋਨ ਦਾ ਕੈਮਰਾ ਓਪਨ ਕਰਕੇ ਫੋਟੋਆਂ ਖਿੱਚਣ ਲੱਗ ਜਾਂਦੀ ਹੈ। ਥੋੜ੍ਹੀ ਦੇਰ ਬਾਅਦ ਏਅਰ ਹੋਸਟ ਆ ਕੇ ਉਹਨਾਂ ਨੂੰ ਕੁਝ ਖਾਣ ਪੀਣ ਲਈ ਪੁੱਛਦੀ ਹੈ। ਤਿੰਨੋਂ ਥੋੜ੍ਹਾ ਥੋੜ੍ਹਾ ਖਾਣ ਲਈ ਮੰਗਵਾ ਲੈਂਦੇ ਨੇ। ਉਸ ਤੋਂ ਬਾਅਦ ਉਹ ਤਿੰਨੋਂ ਹੋਰ ਗੱਲਾਂ ਕਰਦੇ ਰਹਿੰਦੇ ਨੇ। ਪਿੰਡ ਜਾ ਕੇ ਪਹਿਲਾਂ ਆਪਾਂ ਇਹ ਵਾਲਾ ਕੰਮ ਕਰਨਾ, ਫਿਰ ਉਸ ਤੋਂ ਬਾਅਦ ਦੂਜਾ ਕੰਮ। ਹਰਮਨ ਆਰਾਮ ਨਾਲ ਸੋ ਰਹੀ ਸੀ। ਉਸ ਨੂੰ ਸੌਂਦੇ ਵੇਖ ਕੇ ਜਗਜੀਤ ਕਹਿਣ ਲੱਗਾ, ਕੁਲਵੀਰ ਵੇਖ ਆਪਣੀ ਧੀ ਸੁੱਤੀ ਹੋਈ ਵੀ ਕਿੰਨੀ ਪਿਆਰੀ ਲੱਗ ਰਹੀ ਹੈ। ਫਿਰ ਕੁਲਵੀਰ ਵੀ ਕਹਿਣ ਲੱਗੀ, ਹਾਂਜੀ ਬਹੁਤ ਪਿਆਰੀ ਲੱਗ ਰਹੀ ਹੈ। ਸਫ਼ਰ ਲੰਬਾ ਹੈ, ਮੈਂ ਤਾਂ ਕਹਿੰਦੀ ਤੁਸੀਂ ਵੀ ਕੁਝ ਸਮਾਂ ਆਰਾਮ ਕਰ ਲਵੋ। ਫਿਰ ਉਹ ਕੁਲਵੀਰ ਤੇ ਜਗਜੀਤ ਵੀ ਕੁਝ ਹੋਰ ਗੱਲਾਂ ਬਾਤਾਂ ਕਰਦੇ ਕਰਦੇ ਸੋ ਜਾਂਦੇ ਨੇ ਤੇ ਜਹਾਜ਼ ਆਪਣੀ ਮੰਜ਼ਿਲ ਵੱਲ ਅੱਗੇ ਵਧਦਾ ਰਹਿੰਦਾ ਹੈ। ਥੋੜ੍ਹੇ ਸਮੇਂ ਬਾਅਦ ਹਰਮਨ ਦੀ ਅੱਖ ਖੁੱਲ੍ਹ ਜਾਂਦੀ ਹੈ। ਉਹ ਵੇਖਦੀ ਹੈ ਕਿ ਮੰਮੀ ਪਾਪਾ ਵੀ ਦੋਵੇਂ ਸੋ ਰਹੇ ਨੇ। ਉਹ ਫਿਰ ਆਪਣੀ ਮੰਮੀ ਦੇ ਮੋਢੇ 'ਤੇ ਸਿਰ ਰੱਖ ਕੇ ਸੋ ਜਾਂਦੀ ਹੈ। ਕੁਲਵੀਰ ਦੀ ਵੀ ਜਾਗ ਖੁੱਲ੍ਹ ਜਾਂਦੀ ਹੈ ਤੇ ਉਹ ਹਰਮਨ ਨੂੰ ਪਿਆਰ ਦਿੰਦੀ ਹੋਈ ਆਖਦੀ ਹੈ, ਸੋ ਜਾ ਪੁੱਤ, ਹੋਰ ਦੋ ਘੜੀਆਂ, ਜਦੋਂ ਦੁਬਾਰਾ ਅਨਾਉਂਸਮੈਂਟ ਹੋਈ ਮੈਂ ਉਠਾ ਦੇਣੀ ਆ ਤੈਨੂੰ। ਜੀ ਮੰਮਾ, ਤੁਸੀਂ ਵੀ ਸੋ ਜਾਓ ਫਿਰ, ਹਰਮਨ ਕੁਲਵੀਰ ਦੀ ਗੱਲ ਦਾ ਜਵਾਬ ਦਿੰਦੀ ਹੋਈ ਆਖਦੀ ਹੈ ਤੇ ਫੌਰਨ ਦੋਵੇਂ ਮਾਵਾਂ ਧੀਆਂ ਅੱਖਾਂ ਬੰਦ ਕਰ ਲੈਂਦੀਆਂ ਨੇ। ਹਰਮਨ ਨੇ ਜਹਾਜ਼ ਵਿੱਚ ਬੈਠਣ ਤੋਂ ਪਹਿਲਾਂ ਏਅਰਪੋਰਟ 'ਤੇ ਜੋ ਫੋਟੋਆਂ ਖਿੱਚੀਆਂ ਸੀ ਆਪਣੀਆਂ, ਉਹ ਸਾਰੀਆਂ ਕਾਕੇ ਨੂੰ ਭੇਜ ਦਿੱਤੀਆਂ ਸੀ, ਜਿਨ੍ਹਾਂ ਨੂੰ ਕਾਕਾ ਵਾਰ-ਵਾਰ ਵੇਖ ਕੇ ਖੁਸ਼ ਹੋ ਰਿਹਾ ਸੀ ਆਪਣੇ ਫੋਨ ਵਿੱਚ ਤੇ ਮਨ ਹੀ ਮਨ ਖੁਸ਼ ਹੋ ਰਿਹਾ ਸੀ। ਬਹੁਤ ਜਲਦੀ ਉਹ ਤੇ ਹਰਮਨ ਇੱਕ ਦੂਜੇ ਦੇ ਸਾਹਮਣੇ ਹੋਣਗੇ। ਘਰ ਪਹੁੰਚ ਕੇ ਕਾਕੇ ਨੇ ਮਨਜੀਤ ਨੂੰ ਕਿਹਾ, ਉਹ ਅੱਜ ਰਾਤ ਇੱਥੇ ਹੀ ਰੁਕ ਜਾਵੇ, ਤਾਂ ਮਨਜੀਤ ਨੇ ਮਨ੍ਹਾ ਕਰ ਦਿੱਤਾ, ਨਹੀਂ ਕਾਕੇ, ਮੈਂ ਘਰ ਵਿੱਚ ਵੀ ਬੇਬੇ ਹੋਰਾਂ ਨਾਲ ਕੰਮ ਵੇਖਣੇ, ਤੈਨੂੰ ਪਤਾ ਬਸ ਚਾਰ ਕੁ ਦਿਨ ਤਾਂ ਬਚੇ ਨੇ ਆਪਣੀ ਮੰਗਣੀ ਨੂੰ ਤੇ ਕੰਮ ਬਹੁਤ ਜ਼ਿਆਦਾ ਨੇ। ਤਾਂ ਕਾਕਾ ਵੀ ਉਸਦੀ ਗੱਲ 'ਚ ਹਾਮੀ ਭਰਦਾ ਹੋਇਆ ਕਹਿੰਦਾ ਹੈ, ਹਾਂ ਠੀਕ ਹੈ ਫਿਰ ਚਲਾ ਜਾਵੀਂ, ਪਰ ਰੋਟੀ ਤਾਂ ਖਾ ਕੇ ਜਾ ਹੀ ਸਕਦਾ ਹੈ ਨਾ ਇੱਧਰ। ਤਾਂ ਉਹ ਹੱਸਦਾ ਹੋਇਆ ਕਹਿਣ ਲੱਗਾ, ਉਹ ਤਾਂ ਖਾਣੀ ਹੀ ਪੈਣੀ ਆ, ਉਹ ਵੇਖ ਮੇਰੀ ਬੇਬੇ ਵੀ ਤਾਂ ਲੱਗੀ ਹੋਈ ਆ ਨਾਲ ਰਸੋਈ ਦਾ ਕੰਮ ਕਰਵਾਉਣ ਬੇਬੇ ਦੇ। ਤਾਂ ਉਹ ਦੋਵੇਂ ਹੱਸਣ ਲੱਗਦੇ ਨੇ। ਇੰਨੇ ਨੂੰ ਸੰਧੂ ਆ ਕੇ ਮਨਜੀਤ ਨੂੰ ਕਹਿਣ ਲੱਗਦਾ ਹੈ ਕਿ ਦਲੀਪੇ ਨੂੰ ਫੋਨ ਕਰਕੇ ਕਹਿ ਕਿ ਸੰਧੂ ਬੁਲਾ ਰਿਹਾ ਹੈ, ਘਰ ਆਵੇ। ਤਾਂ ਮਨਜੀਤ ਉਸੇ ਵੇਲੇ ਫੋਨ ਕਰਕੇ ਆਪਣੇ ਬਾਪੂ ਨੂੰ ਸੁਨੇਹਾ ਲਾ ਦਿੰਦਾ ਹੈ ਤੇ ਦਲੀਪਾ ਵੀ ਓਨੇ ਪੈਰੀਂ ਉਹਨਾਂ ਦੇ ਘਰ ਪਹੁੰਚ ਜਾਂਦਾ ਹੈ। ਉਸ ਨੂੰ ਆਇਆ ਵੇਖ ਸੰਧੂ ਖੁਸ਼ ਹੁੰਦਾ ਹੋਇਆ ਕਹਿਣ ਲੱਗਦਾ ਹੈ ਵੀ ਆਜਾ ਦਲੀਪ ਸਿਆਂ, ਉੱਪਰ ਬੈਠਦੇ ਹਾਂ ਚੁਬਾਰੇ 'ਚ। ਚੁਬਾਰੇ ਦੀ ਗੱਲ ਸੁਣ ਸੰਦੀਪ ਭਾਨੋ ਵੱਲ ਵੇਖਦੀ ਹੋਈ ਕਹਿਣ ਲੱਗਦੀ, ਇਹਨੂੰ ਤਾਂ ਬਸ ਬਹਾਨਾ ਚਾਹੀਦਾ ਪੀਣ ਦਾ, ਬਸ ਹੁਣ ਰੋਜ਼ ਇਹੀ ਕੰਮ ਰਹਿਣਾ ਇਹਨਾਂ ਦਾ। ਭਾਨੋ ਗੱਲ ਸੁਣ ਕਹਿਣ ਲੱਗਦੀ, ਕੋਈ ਨਾ ਸੰਦੀਪ, ਐਵੇਂ ਨਾ ਗੁੱਸਾ ਕਰਿਆ ਕਰ, ਇਹਨੇ ਕਿਹੜਾ ਕਿਸੇ ਦੀ ਮੰਨਣੀ ਹੁੰਦੀ ਹੈ, ਮੈਂ ਜਾਣਦੀ ਇਹਨੂੰ ਚੰਗੀ ਤਰ੍ਹਾਂ, ਆਪਣੀ ਮਰਜ਼ੀ ਹੀ ਕਰਦਾ ਏ। ਇਹ ਗੱਲ ਕੇ ਭਾਨੋ ਹੋਰ ਕੁਛ ਅੱਗੇ ਬੋਲਦੀ ਚੁੱਪ ਕਰ ਜਾਂਦੀ ਹੈ ਤੇ ਸੰਦੀਪ ਵੀ ਉਹਦੇ ਮੂੰਹ ਵੱਲ ਵੇਖਣ ਲੱਗਦੀ ਹੈ। ਭਾਨੋ ਬਹਾਨੇ ਨਾਲ ਮੈਂ ਪਾਣੀ ਪੀ ਕੇ ਆਈ ਦਾ ਕਹਿ ਕੇ ਬਾਹਰ ਵੱਲ ਚੱਲ ਪੈਂਦੀ ਹੈ। ਸੰਦੀਪ ਸਮਝ ਜਾਂਦੀ ਸਾਰੀ ਗੱਲ ਕਿ ਇਹ ਅੱਜ ਵੀ ਸੰਧੂ ਨੂੰ ਨਹੀਂ ਭੁੱਲ ਸਕੀ, ਭਾਵੇਂ ਇਹਦੇ ਲਈ ਇਹਦਾ ਪਰਿਵਾਰ ਪਹਿਲਾਂ ਏ। ਪਰ ਫਿਰ ਵੀ ਸੰਦੀਪ ਨੇ ਇਸ ਗੱਲ ਨੂੰ ਬਹੁਤੀ ਹਵਾ ਨਾ ਦਿੱਤੀ ਤੇ ਆਪਣਾ ਕੰਮ ਕਰਦੀ ਰਹੀ। ਉੱਧਰ ਸੰਧੂ ਦਲੀਪੇ ਨੂੰ ਚੁਬਾਰੇ 'ਚ ਬਿਠਾ ਕੇ ਕੈਲੇ ਨੂੰ ਫੋਨ ਲਾ ਕੇ ਆਖ ਦਿੰਦਾ, ਜਲਦੀ ਮੋਟਰ ਤੋਂ ਸਮਾਨ ਲੈ ਕੇ ਘਰੇ ਪਹੁੰਚ ਤੇ ਜਾਗਰ ਨੂੰ ਕਹੇ ਕਿ ਮੀਟ ਬਣ ਗਿਆ ਏ ਤਾਂ ਉਹ ਵੀ ਕਿਸੇ ਵੱਡੇ ਭਾਂਡੇ 'ਚ ਪਾ ਕੇ ਲੈ ਆਵੇ, ਅੱਜ ਇੱਥੇ ਚੁਬਾਰੇ 'ਚ ਹੀ ਬੈਠਾਂਗੇ। ਤਾਂ ਕੈਲਾ ਠੀਕ ਹੈ ਬਾਈ ਕਹਿ ਕੇ ਜੋ ਕਿਹਾ ਹੁੰਦਾ ਉਸ ਨੂੰ ਕਰਨ ਲਈ ਤੁਰ ਪੈਂਦਾ। ਮੋਟਰ ਤੋਂ ਬੋਤਲ ਚੱਕ ਉਹ ਜਾਗਰ ਵੱਲ ਉਹਦੀ ਦੁਕਾਨ ਨੂੰ ਚੱਲ ਪੈਂਦਾ। ਜਾਗਰ ਵੀ ਅੱਗੋਂ ਸਾਰਾ ਕੁਝ ਕਰੀ ਤਿਆਰ ਕਰੀ ਬੈਠਾ ਹੁੰਦਾ। ਉਹ ਦੋਵੇਂ ਸੰਧੂ ਦੇ ਘਰ ਵੱਲ ਚੱਲ ਪੈਂਦੇ ਨੇ। ਘਰ ਪਹੁੰਚ ਕੈਲਾ ਸਾਹਮਣੇ ਬੈਠ ਮਨਜੀਤ ਨੂੰ ਇਸ਼ਾਰੇ ਨਾਲ ਪੁੱਛਦਾ ਹੈ, ਬਾਪੂ ਹੋਰੀਂ ਤੇਰੇ ਕਿੱਥੇ? ਮੈਂ ਤਾਂ ਉਹ ਦੱਸ ਦਿੰਦਾ ਕਿ ਉੱਪਰ ਚੁਬਾਰੇ 'ਚ ਬੈਠੇ ਨੇ। ਉਹ ਦੋਵੇਂ ਫਿਰ ਚੁਬਾਰੇ ਵੱਲ ਚੱਲ ਪੈਂਦੇ। ਉਹਨਾਂ ਨੂੰ ਆਇਆ ਵੇਖ ਸੰਧੂ ਕਹਿਣ ਲੱਗਦਾ, ਆ ਗਏ ਉਹ ਸਾਰਾ ਸਮਾਨ ਲੈ ਕੇ? ਤਾਂ ਉਹ ਹਾਂਜੀ ਬਾਈ ਕਹਿਣ ਲੱਗਦੇ ਨੇ। ਸੰਧੂ ਕਾਕੇ ਨੂੰ ਆਵਾਜ਼ ਮਾਰਦਾ ਤੇ ਕਹਿਣ ਲੱਗਦਾ ਏ ਕਿ ਥੱਲੇ ਤੋਂ ਗਿਲਾਸ ਤੇ ਹੋਰ ਭਾਂਡੇ ਫੜਾ ਕੇ ਜਾਵੇ ਉੱਪਰ, ਨਾਲੇ ਪਾਣੀ ਦਾ ਜੱਗ ਲਈ ਆਵੇ। ਤਾਂ ਕਾਕਾ ਬਾਪੂ ਜੀ ਨੂੰ ਕਹਿ ਕੇ ਜੀ ਬਾਪੂ ਜੀ, ਮਨਜੀਤ ਨੂੰ ਨਾਲ ਲੈ ਕੇ ਸਾਰਾ ਸਮਾਨ ਉੱਪਰ ਚੁਬਾਰੇ 'ਚ ਰੱਖ ਆਉਂਦੇ। ਵਾਪਸ ਆਉਂਦਿਆਂ ਨੂੰ ਸੰਧੂ ਆਖਦਾ ਹੈ ਕਿ ਪੁੱਤਰੋ ਆਜੋ, ਮੀਟ ਬਣਿਆ, ਜੇ ਖਾਣਾ ਹੈ ਤਾਂ ਲੈ ਜਾਓ। ਤਾਂ ਮਨਜੀਤ ਆਖਦਾ, ਬਾਪੂ ਜੀ ਜਾਗਰ ਮਾਮੇ ਨੇ ਬਣਾਇਆ ਹੋਵੇ ਤਾਂ ਮੈਂ ਨਾ ਖਾਵਾਂ, ਇਹ ਤਾਂ ਬੇਇੱਜ਼ਤੀ ਹੋਊ ਮਾਮੇ ਦੀ। ਗੱਲ ਸੁਣ ਸਾਰੇ ਹੱਸਣ ਲੱਗਦੇ ਨੇ। ਤਾਂ ਜਾਗਰ ਫਿਰ ਵੱਡੇ ਡੋਲੇ 'ਚ ਮੀਟ ਪਾ ਕੇ ਮਨਜੀਤ ਨੂੰ ਫੜਾ ਦਿੰਦਾ ਹੈ। ਉਹ ਦੋਵੇਂ ਫੜ ਕੇ ਮੀਟ ਵਾਲਾ ਡੋਲੂ ਥੱਲੇ ਕਾਕੇ ਦੇ ਕਮਰੇ 'ਚ ਆ ਜਾਂਦੇ ਨੇ। ਮਨਜੀਤ ਰਸੋਈ ਵਿੱਚ ਜਾ ਕੇ ਰੋਟੀਆਂ ਤੇ ਬਾਟੀਆਂ ਚੁੱਕ ਲਿਆਉਂਦਾ ਹੈ। ਫਿਰ ਉਹ ਦੋਵੇਂ ਰੋਟੀ ਖਾਣ ਲੱਗਦੇ ਨੇ। ਸੰਧੂ ਜਾਗਰ ਨੂੰ ਆਖਦਾ ਹੈ ਕਿ ਸਾਰਿਆਂ ਲਈ ਗਲਾਸਾਂ 'ਚ ਪੈਗ ਬਣਾ ਦੇ, ਨਾਲੇ ਬਾਟੀਆਂ 'ਚ ਮੀਟ ਪਾ ਕੇ ਰੱਖ। ਜਾਗਰ ਪੈਗ ਬਣਾਉਣ ਲੱਗ ਜਾਂਦਾ ਹੈ ਤੇ ਕੈਲਾ ਉੱਠ ਕੇ ਬਾਟੀਆਂ 'ਚ ਮੀਟ ਪਾਉਣ ਲੱਗਦਾ ਹੈ। ਫਿਰ ਸਾਰੇ ਆਪਣਾ ਆਪਣਾ ਗਲਾਸ ਚੱਕ ਲੈਂਦੇ ਨੇ ਤੇ ਇੱਕੋ ਘੁੱਟ 'ਚ ਗਲਾਸ ਖਾਲੀ ਕਰ ਥੱਲੇ ਰੱਖਦੇ ਨੇ। ਫਿਰ ਮੀਟ ਖਾਣ ਲੱਗਦੇ ਨੇ ਤੇ ਮੀਟ ਖਾਂਦਿਆਂ ਹੀ ਦਲੀਪਾ ਜਾਗਰ ਦੀਆਂ ਸਿਫਤਾਂ ਕਰਨ ਲੱਗ ਜਾਂਦਾ ਹੈ ਵੀ ਮੀਟ ਜੇ ਕੋਈ ਬਣਾ ਸਕਦਾ ਤਾਂ ਸਿਰਫ ਜਾਗਰ ਹੀ ਬਣਾ ਸਕਦਾ, ਹੋਰ ਕੋਈ ਨਹੀਂ ਇੰਨਾ ਸਵਾਦ ਬਣਾ ਸਕਦਾ। ਸੰਧੂ ਤੇ ਕੈਲਾ ਵੀ ਉਸਦੀ ਗੱਲ 'ਚ ਹਾਮੀ ਭਰਦੇ ਨੇ। ਫਿਰ ਕੈਲਾ ਬੋਲਦਾ, ਸੰਧੂ ਬਾਈ ਮੈਂ ਇੱਕ ਗੱਲ ਕਰਨੀ ਸੀ। ਤਾਂ ਸੰਧੂ ਕਹਿਣ ਲੱਗਦਾ, ਦੱਸ ਬਾਈ ਕੀ ਗੱਲ ਕਰਨੀ? ਤਾਂ ਉਹ ਕਹਿੰਦਾ, ਬਾਈ ਅੱਜ ਆਪਾਂ ਸ਼ਹਿਰ ਗਏ ਸੀ ਨਾ, ਤਾਂ ਮੈਂ ਰਸਤੇ ਵਿੱਚ ਇੱਕ ਪੈਲਸ ਵੇਖਿਆ ਸੀ, ਬਹੁਤ ਵੱਡਾ ਸੀ। ਬਾਈ ਮੈਂ ਸੋਚਦਾ ਕਿ ਜੇ ਆਪਾਂ ਕਾਕੇ ਤੇ ਮਨਜੀਤ ਦੇ ਮੰਗਣੇ ਲਈ ਉੱਥੇ ਪਤਾ ਕਰਕੇ ਆਈਏ ਕਿਵੇਂ ਰਹੂ। ਆਪਾਂ ਪਹਿਲਾਂ ਆਪਣੇ ਸਾਰੇ ਕਾਰਜ ਘਰ ਹੀ ਕਰਦੇ ਹਾਂ, ਬਹੁਤ ਖਿਲਾਰਾ ਪੈਂਦਾ। ਮੈਂ ਸੁਣਿਆ ਲੋਕਾਂ ਤੋਂ ਵੀ ਕਹਿੰਦੇ ਉੱਥੇ ਤਾਂ ਸਿਰਫ ਪੈਸੇ ਦੇਣੇ ਪੈਂਦੇ, ਬਾਕੀ ਸਭ ਕੁਛ ਉਹ ਆਪੇ ਵੇਖ ਲੈਂਦੇ ਨੇ। ਕੈਲੇ ਦੀ ਗੱਲ ਸੁਣ ਜਾਗਰ ਕਹਿੰਦਾ, ਬਾਈ ਹੋਰ ਜੋ ਮਰਜ਼ੀ ਵੇਖ ਲਿਓ, ਪਰ ਹਲਵਾਈ ਵਾਲਾ ਸਾਰਾ ਕੰਮ ਮੈਂ ਆਪ ਹੀ ਕਰਨਾ। ਤਾਂ ਉਹਦੀ ਗੱਲ ਸੁਣ ਸਾਰੇ ਹੱਸਣ ਲੱਗਦੇ ਨੇ। ਸੰਧੂ ਕਹਿੰਦਾ, ਜਾਗਰਾ ਤੂੰ ਨਾ ਘਬਰਾ, ਹਲਵਾਈ ਵਾਲਾ ਸਾਰਾ ਕੰਮ ਪਹਿਲਾਂ ਵੀ ਤੇਰਾ ਹੀ ਸੀ, ਹੁਣ ਵੀ ਤੇਰਾ ਹੀ ਰਹੂ। ਤੇ ਫਿਰ ਦਲੀਪੇ ਵੱਲ ਮੂੰਹ ਕਰਕੇ ਪੁੱਛਣ ਲੱਗਦਾ, ਹਾਂਜੀ ਬਾਈ ਜੀ ਦੱਸੋ ਫਿਰ ਤੁਹਾਡੇ ਕੀ ਵਿਚਾਰ ਨੇ, ਪੈਲਸ ਬਾਰੇ ਕਰੀਏ ਗੱਲ ਕੱਲ੍ਹ ਨੂੰ ਚੱਲ ਕੇ ਰਹਿ ਜਾਂ ਰਹਿਣ ਦਈਏ? ਦਲੀਪਾ ਸੰਧੂ ਦੀ ਗੱਲ ਦਾ ਜਵਾਬ ਦਿੰਦਾ ਹੋਇਆ ਆਖਣ ਲੱਗਦਾ ਹੈ, ਵੇਖ ਸੰਧੂਆ, ਨਾ ਤਾਂ ਮੈਂ ਪਹਿਲਾਂ ਤੇਰੀ ਕੋਈ ਗੱਲ ਮੋੜੀ ਆ ਤੇ ਨਾ ਹੀ ਹੁਣ ਮੋੜਨੀ ਆ। ਤੈਨੂੰ ਚੰਗਾ ਲੱਗਦਾ ਉੱਦਾਂ ਕਰ, ਮੈਂ ਤੇਰੇ ਨਾਲ ਹੀ ਹਾਂ। ਫਿਰ ਸੰਧੂ ਬੋਲਦਾ ਹੈ ਕਿ ਚਲੋ ਠੀਕ ਆ, ਕਰਦੇ ਹਾਂ ਗੱਲ ਕੱਲ੍ਹ ਨੂੰ ਚੱਲ ਕੇ ਉਹਨਾਂ ਨਾਲ ਤੇ ਬਾਕੀ ਘਰੇ ਵੀ ਸਲਾਹ ਕਰ ਲਵਾਂਗੇ ਸੰਦੀਪ ਨਾਲ। ਤਾਂ ਸਾਰੇ ਸਹਿਮਤ ਹੋ ਜਾਂਦੇ ਨੇ। ਉਹਨਾਂ ਨੂੰ ਬੈਠਿਆਂ ਨੂੰ ਵੀ ਖਾਸਾ ਟਾਈਮ ਹੋ ਜਾਂਦਾ। ਫਿਰ ਸੰਧੂ ਕਾਕੇ ਨੂੰ ਆਵਾਜ਼ ਮਾਰ ਕੇ ਰੋਟੀ ਲਈ ਆਖ ਦਿੰਦਾ, ਤਾਂ ਕਾਕਾ ਰੋਟੀ ਵਾਲਾ ਡੱਬਾ ਰੱਖ ਜਾਂਦਾ ਹੈ। ਦਲੀਪਾ ਮਨਜੀਤ ਬਾਰੇ ਪੁੱਛਦਾ ਤਾਂ ਉਹ ਦੱਸ ਦਿੰਦਾ ਹੈ ਕਿ ਬਾਪੂ ਜੀ, ਉਹ ਤੇ ਬੇਬੇ ਤਾਂ ਰੋਟੀ ਖਾ ਕੇ ਚਲੇ ਗਏ ਨੇ। ਫਿਰ ਉਹ ਚਾਰੋਂ ਰੋਟੀ ਖਾਣ ਲੱਗਦੇ ਨੇ ਤੇ ਰੋਟੀ ਖਾ ਕੇ ਤਿੰਨੋਂ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ। ਸੰਧੂ ਉੱਥੇ ਹੀ ਚੁਬਾਰੇ 'ਚ ਡਹੇ ਹੋਏ ਮੰਜੇ 'ਤੇ ਸੌਂ ਜਾਂਦਾ।